ਮਿੱਤਰੋ, ਸਵਾਗਤ ਕਰਦੇ ਹਾਂ ਅੱਜ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਸਾਰੇ ਭੈਣ ਭਰਾ ਨਾ, ਜਿੰਨੇ ਮੇਰੇ ਮਾਵਾਂ ਦੇਖਦੇ ਨੇ, ਸਾਰੇ ਚੜ੍ਹਦੀ ਕਲਾ 'ਚ ਹੋਣਗੇ। ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ। ਬਾਕੀ ਹੋ ਗਈ ਸਵੇਰ। ਉਹ ਆਪਣੇ ਨਾ ਜਿਹੜੀ ਆਪਾਂ ਜੀਰੀ ਉਹਦੇ ਪੂਸਾ ਜੀਰੀ ਵੱਢੀ ਸੀ, ਮੈਂ ਤੁਹਾਨੂੰ ਦਿਖਾਇਆ ਸੀਗਾ, ਉਹ ਆਪਣੀ ਤੁਲ ਗਈ ਰਾਤ, ਬੋਰੀਆਂ 'ਚ ਪੈ ਗਈ। ਉਹ ਆਪਾਂ ਦੇਖਦੇ ਆ ਕਿ ਮੰਡੀ 'ਚ ਨਾ ਵੀ ਕੀ ਹਿਸਾਬ ਕਿਤਾਬ ਆ। ਮਿਲਦੇ ਆ ਫਿਰ ਤੁਹਾਨੂੰ ਮੰਡੀ ਚੱਲ ਕੇ, ਤਾਂ ਹੀ ਮੈਂ ਬਲੌਗ ਸਟਾਰਟ ਕੀਤਾ, ਮੈਂ ਕਿਹਾ ਨਾਲੇ ਬੋਰੀਆਂ ਬਾਰੀਆਂ ਗਿਣ ਲਾਂਗੇ। ਠੀਕ ਆ ਮਿੱਤਰੋ, ਚੱਲਦੇ ਆ ਮੰਡੀ 'ਚ। ਮੰਡੀ ਚੱਲ ਕੇ ਤੁਹਾਨੂੰ ਦਿਖਾਉਣਾ ਵੀ ਕੀ ਝਾੜ ਰਿਹਾ ਆਪਣਾ, ਵੀ ਹੋਈਆਂ ਕਿੰਨੀਆਂ ਨੇ। ਚੱਲ ਝਾੜ ਵਾਲਾ ਦਾ ਹਿਸਾਬ ਤਾਂ ਭਾਵੇਂ ਕਰ ਲਾਂਗੇ, ਇਹਨਾਂ ਨੂੰ ਬੋਰੀਆਂ ਗਿਣ ਆਉਣ ਦੋ। ਠੀਕ ਆ, ਚੱਲਦੇ ਆ ਆਪਾਂ। ਆ ਗਏ ਮਿੱਤਰੋ ਮੰਡੀ 'ਚ। ਮੈਂ ਤਾਂ ਆਏ ਦੋ ਤਿੰਨ ਦਿਨਾਂ ਮਗਰੋਂ ਆ ਯਾਰ ਹੁਣ। ਚਲੋ, ਤੁਲ ਗਈ, ਵਧੀਆ ਹੋਇਆ ਨਾ। ਹਲੇ ਆਪਣਾ ਝਾੜ ਵੀ ਪਿਆ। ਬਾਕੀ ਮੈਂ ਗਿਣਦਾ, ਲਾਣੇਦਾਰ ਨੂੰ ਦੇਖਦਾ, ਬੋਰੀਆਂ ਪੁੱਛਦਾ ਜਾ ਕੇ। ਇੱਕ ਮਿੰਟ। ਮਿੱਤਰੋ, ਲੱਗਿਆ ਹੋਇਆ ਬੋਰੀਆਂ ਗਿਣਨ ਯਾਰ, ਇਹਨਾਂ ਨੇ ਵਿੱਚ ਬੋਰੀਆਂ ਗਲਤ ਲਾਤੀਆਂ। ਇਹ ਨਾ ਹੁਣ ਕਿਸੇ ਹਿਸਾਬ 'ਚ ਆਉਂਦੇ ਨੇ। ਉਧਰੋਂ ਜੇ ਗਿਣਦੇ, ਉਧਰੋਂ ਹੁੰਦੀਆਂ ਨੇ 34, ਇੱਧਰੋਂ ਗਿਣਦੇ, ਇੱਧਰੋਂ ਹੁੰਦੀਆਂ ਨੇ 35। ਹੁਣ ਇਹਨਾਂ ਨੂੰ ਜ਼ਿਆਦਾ ਕੱਲੀ ਕੱਲੀ ਨੂੰ ਗਿਣਦਾ, ਐ ਹੋ ਜਾਂਦਾ ਪੰਗਾ। ਰਾਤ ਨੂੰ ਇਹਨਾਂ ਨੇ ਭਰੀ ਆ। ਚਲੋ ਮਾੜਾ ਜਿਹਾ ਗਿਣਦਾ, ਫਿਰ ਤੁਹਾਨੂੰ ਦੱਸਦਾ ਕਿਵੇਂ ਹੁੰਦਾ। ਇਹ ਯਾਰ ਮੰਡੀ 'ਚ ਇਹਨਾਂ ਨੇ ਉਰੇ ਬੋਰੀਆਂ ਗਲਤ ਲਾਤੀਆਂ। ਹੁਣ ਇੱਥੇ ਜਿਹੜਾ ਟਾਈਮ ਖਰਾਬ ਹੋਊ, ਉਹ ਅੱਡ ਹੋਊਗਾ। ਵੀ ਤੁਸੀਂ ਬੋਰੀਆਂ ਤਾਂ ਸਿੱਧੀਆਂ ਲਾਈਨ ਚ ਲਾ ਲਓ। ਹੁਣ ਲੰਬੜਦਾਰ ਨੂੰ ਲੱਭਦਾ, ਇੱਥੇ ਕੋਈ ਇਹਨਾਂ ਦਾ ਭਈਆ ਨਹੀਂ ਹੈਗਾ, ਬਾਹਰ ਅੰਦਰ ਗਏ ਹੋਏ ਨੇ ਸਾਰੇ ਹੀ। ਚਲੋ ਆ ਜਾਣ ਦੋ, ਕਰਦੇ ਆ ਹੱਲ ਕੋਈ। ਮਿੱਤਰੋ, ਗਿਣ ਲਈ ਅੱਧੀਆਂ ਬੋਰੀਆਂ ਜਿਹੜੀਆਂ ਤਾਂ ਆਹ ਪਈਆਂ ਨੇ, ਤੁਹਾਨੂੰ ਦਿਖਾਵਾਂ ਜਿਹੜਾ ਆਹਾ। ਇੱਕ ਪਾਸੇ ਨੂੰ ਤਾਂ ਹੈਗੀਆਂ ਨੇ 12 ਲਾਈਨਾਂ, ਇੱਕ ਪਾਸੇ ਨੂੰ ਹੈਗੀਆਂ ਨੇ 13 ਲਾਈਨਾਂ। ਇਹ ਤਾਂ ਹੋ ਗਈਆਂ ਆਪਣੀਆਂ 156। ਜਿਹੜੀਆਂ ਆਪਣੀਆਂ ਉਹ ਨੇ, ਉਹ ਇੱਕ ਪਾਸੇ ਨੂੰ 7, 7, 8, 56, 56 ਬੋਰੀਆਂ ਉਹ ਨੇ। ਤੇ ਬਾਕੀ ਰੱਬ ਭਲਾ ਕਰੇ, ਜਿਹੜੀਆਂ ਆਹਾ ਨੇ, ਉਹ ਜਿਹੜੀਆਂ ਪੁਰਾਣੀਆਂ ਜਿਹੀਆਂ ਬੋਰੀਆਂ ਦੀਂਦੀਆਂ ਨੇ ਤੁਹਾਨੂੰ, ਆਹ ਦੇਖੋ ਇਦੂੰ ਗਾਹਾਂ, ਇਹ ਨਹੀਂ ਗਿਣਤੀ ਚ ਆਉਂਦੀਆਂ, ਥੋੜ੍ਹੇ ਅਲਝਾਉਂਦੀਆਂ ਤੀ, ਇਹ ਫਿਰ ਮੈਂ ਅੱਡ ਰੱਖ ਲਈਆਂ। ਜਿਹੜੀਆਂ ਮੂਹਰੀਆਂ ਨਵੀਆਂ ਬੋਰੀਆਂ ਨੇ, ਇਹ ਗਿਣੀਆਂ ਨੇ। ਇਹ ਆਪਣੀਆਂ ਹੋ ਗਈਆਂ ਸਾਰੀਆਂ 287, ਹਾਂ, 287 ਬੋਰੀਆਂ। ਹੁਣ ਉਹ ਜਿਹੜੀਆਂ ਪਰਲੀਆਂ ਰਹਿ ਗਈਆਂ, ਉਹ ਅੱਡ ਗਿਣਦੇ ਆ। ਕਰੋ ਚੈੱਕ, ਬਾਕੀ ਤੁਹਾਨੂੰ ਫੇਰ ਹਿਸਾਬ ਲਾ ਕੇ ਦੱਸਦਾ। ਜਿਹੜੀਆਂ ਆਹ ਕਹਿਣਾ ਮਿੱਤਰੋ ਨਾ, ਇਹਨਾਂ ਨੇ ਇੱਥੇ ਉਹ ਦਿਓ, ਆਹ ਖੂੰਜੇ 'ਚ ਨਾ ਇੱਥੇ ਫਰਕ ਪੈ ਗਿਆ, ਸਾਰੀਆਂ ਨੂੰ ਉਲਝਾਉਂਦਾ ਸੀ, ਤਾਂ ਹੀ ਮੈਂ ਪੁਰਾਣੀਆਂ ਜਿਹੀਆਂ ਬੋਰੀਆਂ ਅੱਡ ਰੱਖ ਲਈਆਂ ਵੀ ਚੱਲ ਇਹਨਾਂ ਨੂੰ ਗਿਣਾਂਗੇ ਅੱਡ। ਠੀਕ ਆ, ਹੁਣ ਇਹਨਾਂ ਨੂੰ ਗਿਣਦੇ ਆ ਅੱਡ, ਫੇਰ ਤੁਹਾਨੂੰ ਮਿਲਦੇ ਆ। ਅੱਡ ਲਿਆ ਮਿੱਤਰੋ, ਵੈਸੇ ਮੈਂ ਸਿੱਧੀਆਂ ਕਰਕੇ ਗਿਣ ਲਈਆਂ, ਹੁਣ ਅੱਡ ਗਿਣੀਆਂ ਨੇ, ਪੁਰਾਣੀਆਂ ਬੋਰੀਆਂ 70 ਨੇ। ਚਲੋ ਹੁਣ ਇਹਨਾਂ ਤੋਂ ਲੈਣਾ ਪਰਚੀ, ਪਰਚੀ ਲੈ ਕੇ ਚੱਲਦੇ ਆ ਘਰੇ। ਮਹਾਰਾਜ ਦੀ ਕਿਰਪਾ ਨਾਲ ਪੈ ਗਈ। ਵਾਹ ਮਿੱਤਰੋ, ਆਪਣਾ ਹਲੇ ਝਾੜ ਪਿਆ, ਇਹਨੂੰ ਕੋਈ ਨਾ ਦਿਨੇ ਉਹ ਕਰਕੇ ਜਾਊਂਗਾ ਵੇਚ ਕੇ। ਆਹ ਢੇਰੀ ਪਈ ਆ, ਬਾਕੀ ਉਹ ਵੀ ਹਲੇ ਉੱਧਰ ਵੀ ਰੜਕਾ ਮਾਰਨ ਵਾਲਾ ਰਹਿੰਦਾ। ਚਲੋ ਦੇਖਦੇ ਆ। ਮਿੱਤਰੋ, ਗਿਣੀਆਂ ਗਈਆਂ ਬੋਰੀਆਂ, ਹੋ ਗਿਆ ਆਪਣਾ ਕੰਮ ਮੰਡੀ ਵਾਲਾ ਕੰਪਲੀਟ। ਹੁਣ ਕੱਲਾ ਰਹਿ ਗਿਆ ਝਾਰ, ਉਹਨੂੰ ਚੱਕਾਂਗੇ ਕੋਈ ਨਾ, ਮੈਂ ਮੁੜ ਕੇ ਆਉਣਾ। ਨਾਲੇ ਆਪਣੇ ਕੁਛ ਕੁ ਦਾਣੇ ਆ ਪਏ ਨੇ, ਫਿਰ ਨਾਲੇ ਮੈਂ ਰੇਹੜੀ ਲਾਉਣ, ਨਾਲੇ ਦੋ ਬੋਰਾ ਪੂਸਾ ਦਾ ਬੀ ਰੱਖਣਾ, ਇਹਨੂੰ ਰੱਖ ਲਾਂਗੇ। ਹੁਣ ਚੱਲਦੇ ਆਂ ਘਰੇ, ਲਾਣੇਦਾਰ ਤਾਂ ਮੈਂ ਭੇਜਤਾ, ਮੈਂ ਕਿਹਾ ਰੇਹੜੀ ਲਿਆਊ, ਦੋ ਬੋਰੀਆਂ ਦੀ ਲੈ ਜਾਂਗੇ ਚੱਕ ਕੇ। ਚਲੋ ਚੱਲਦੇ ਆਂ ਘਰੇ, ਦੱਸਦੇ ਆਂ ਤੁਹਾਨੂੰ ਘਰੇ ਜਾ ਕੇ ਕਿੰਨੀਆਂ ਹੋਈਆਂ ਆਪਣੀਆਂ। ਬਾਕੀ ਕਰੋ ਚੈੱਕ ਮੰਡੀ ਦਾ ਮਾਹੌਲ। ਮਿੱਤਰੋ, ਲੱਗਿਆ ਕਣਕ ਦਾ ਬੀ ਭਰਨ ਨਾ, ਬੀ ਆਪਣੇ ਕੋਲੇ ਹੈਗੇ ਨੇ ਦੋ, ਜਿਹੜੇ ਆਪਾਂ ਪਿਛਲੀ ਵਾਰੀ ਤਾਂ ਆਪਾਂ ਸਾਰਾ ਬੀ ਮੁੱਲ ਲੈ ਕੇ ਬੀਜਿਆ ਸੀ, ਉਸ ਤੋਂ ਪਹਿਲਾਂ ਆਪਣੀ ਪੈਲੀ ਠੇਕੇ ਤੇ ਦਿੱਤੀ ਆਪਾਂ ਨੇ ਇੱਕ ਸਾਲ, ਤਾਂ ਕਰਕੇ ਆਪਣੇ ਕੋਲੇ ਬੀ ਹੈ ਨਹੀਂ ਸੀ। ਹੁਣ ਆਪਣੇ ਕੋਲੇ ਹੈਗਾ ਬੀ ਆਪਣੇ ਘਰ ਦਾ, ਆਪਾਂ ਨੂੰ ਵੀ ਹੈਗੀ ਨਹੀਂ ਟੈਨਸ਼ਨ। ਇਹ ਆਹ ਦੇਖੋ ਮਿੱਤਰੋ, ਮੇਰੇ ਨੰਬਰ ਲਾ ਕੇ ਰੱਖੇ ਹੋਏ ਸੀ ਢੋਲ ਤੇ, ਕਰਾਉਣਾ ਤੁਹਾਨੂੰ। ਆਹ ਦੇਖ ਜਿਵੇਂ ਇਹਦਾ 187 ਚ ਆਹ ਇਹ ਆਪਣਾ ਹੈਗਾ ਦੂਜਾ 303। ਹੁਣ ਮੇਰੀ ਮੈਂ ਦਾ ਡੈਡੀ ਕਹਿੰਦਾ ਵੀ 303 ਤਾਂ ਨਿਕਲਦਾ ਘੱਟ, ਮੇਰੀ ਮੈਂ ਦਾ ਵੀ ਵੱਧ 187 ਬੀਜਦੇ ਆ। ਊਂ ਮੈਨੂੰ ਤਾਂ ਐਂ ਆ ਵੀ ਇੱਕ ਖੇਤ ਆਪਣਾ 20 ਵਿੱਘੇ ਉਹ ਬੀਜਦੇ ਨੇ, 20 ਉਹ ਬੀਜਦੇ ਨੇ, ਆਪਣੇ 12 ਵਿੱਘੇ ਆਲੂ ਹੋ ਗਏ। ਬਾਕੀ ਚਲੋ ਦੇਖਦੇ ਆ, ਭਰਦੇ ਆ ਥੈਲੇ, ਚੱਕ ਲਏ, ਫਿਰ ਕੱਲ੍ਹ ਨੂੰ ਬੀਜਣ ਲੱਗਾਂਗੇ ਕਣਕ। ਕੱਢ ਲਈਏ ਢੋਲ ਚੋਂ, ਤੁਹਾਨੂੰ ਨਾਲੇ ਕਣਕ ਆਪਣੀ ਦਿਖਾਉਣੇ ਆ ਕੱਢ ਕੇ ਬਾਹਰ ਵੀ ਕਿਹੋ ਜਿਹੀ ਆ। ਬਾਕੀ ਆਹ 187 ਦਾ ਤੁਹਾਨੂੰ ਆਹ ਦੇ ਬਾਹਰ ਪਈ ਦਿਖਾਈ ਦਿੰਦਾ ਚੱਕ ਕੇ, ਇੱਕ ਮਿੰਟ ਕਰੋ ਚੈੱਕ। ਆਪਣੇ 187 ਹੈ, ਹੁਣ ਪੱਖਾ ਪੁੱਖਾ ਲਾ ਕੇ ਪਾਈ ਹੁੰਦੀ ਆ ਢੋਲਾਂ 'ਚ, ਤਾਂ ਕਰਕੇ ਜਿਹੜਾ ਕੋਈ ਮਾੜਾ ਮੋਟਾ ਦਾਣਾ ਨਿਕਲ ਓਨਾ ਜਿਹਾ ਮਿੱਤਰੋ ਬੀ ਵੱਧ ਪਾ ਦਾਂਗੇ ਆਪਾਂ, ਯਾਨੀ ਕਿ ਬੀ 10, 11, 11 ਕਿਲੋ ਦਾ ਪਾਵਾਂਗੇ। ਹਾਂ 11, ਹਾਂ 11 ਕਿਲੋ ਦਾ। ਚਲੋ ਪਾਉਣੇ ਆ ਕਣਕ ਢੋਲ ਚੋਂ ਕਰਕੇ ਵੀ ਤਿਆਰ ਰੱਖਦੇ ਆ ਇਹਨੂੰ, ਫਿਰ ਆਇਆ ਕੱਲ੍ਹ ਨੂੰ ਬੀਜਣ ਲੱਗੇ ਚੱਕ ਕੇ ਲੈ ਜਾਂਗੇ ਉਹਦਾ ਆਰਾਮ ਨਾਲ। ਮਿੱਤਰੋ ਡਾਏ ਦੇ ਵੀ ਆਪਣੇ ਕੋਲੇ ਆਹ ਦੇਖੋ ਅੱਠ ਥੈਲੇ ਤਾਂ ਹੈਗੇ, ਹਾਂ ਅੱਠ ਆਪਾਂ ਨੂੰ ਚਾਹੀਦੇ ਨੇ 12 ਥੈਲੇ। ਇਹਦੇ ਚੋਂ ਮੈਂ ਦੋ ਚੱਕ ਕੇ ਆਲੂਆਂ 'ਚ ਪਾ, ਛੇ ਥੈਲੇ ਮੇਰੇ ਆਲੂਆਂ 'ਚ ਪੈ ਗਏ ਜਿਵੇਂ, ਤਾਂ ਕਰਕੇ ਉਹ ਹੋ ਗਿਆ। ਹੁਣ ਚਾਰ ਥੈਲੇ ਕਿਹਾ ਤਾਂ ਹੈਗਾ ਕਿਸੇ ਬੰਦੇ ਨੂੰ, ਜੇ ਮਿਲ ਜਾਣ ਚਲੋ ਟਾਈਮ ਤੇ। ਚਲੋ ਆਪਣਾ ਕੰਮ ਚੱਲਦਾ ਤਾਂ ਹਲੇ ਹੈਗਾ ਕੰਮ, ਜਾਥੀ ਆ ਪਾਵਾਂਗੇ, ਜਾਥੀ ਤਾਂ ਮਿਲ ਹੀ ਜਾਣੇ ਨੇ। ਚਲੋ ਭਰ ਲਈਏ ਕਣਕ ਦਾ ਬੀ, ਥੈਲੇ ਭਰ ਕੇ ਤੁਹਾਨੂੰ ਮਿਲਦੇ ਆ। ਭਰ ਲਏ ਭਰਾਵੋ, ਕਰੋ ਚੈੱਕ। ਇਹਦੇ ਆਪਾਂ ਭਰੇ ਨੇ ਪੰਜ ਛੇ ਥੈਲੇ, ਠੀਕ ਆ। ਬਾਕੀ ਚਾਰ ਭਰਦੇ ਆਪਾਂ ਉਹਦੇ ਆਪਣੇ 303 ਦੇ। ਇਹ ਆਪਣਾ ਬੀ 187। ਬਾਕੀ ਤੁਸੀਂ ਬੀ ਕਰੋ ਆਪਣਾ ਚੈੱਕ, ਬਾਬਾ ਜੀ ਦੀ ਕਿਰਪਾ ਦੇ ਨਾਲ ਵਧੀਆ। ਬਾਕੀ ਹੁਣ ਉਹ ਵੀ ਭਰ ਲਈਏ ਚਾਰ ਥੈਲੇ, ਦਿਖਾਉਣੇ ਆ ਤੁਹਾਨੂੰ ਫਿਰ ਅੱਗੇ। ਬਾਕੀ ਉਹ ਸਾਡਾ ਬੰਦਾ, ਇਹਨੂੰ ਮਾੜਾ ਮੈਂ ਕਿਹਾ ਪੀਪਿਆਂ ਨਾਲ ਪਾ ਕੇ ਕਰ ਲਈਏ ਫੁੱਲ, ਕਰਦੇ ਆ ਫਿਰ। ਇੱਕ ਮਿੱਤਰੋ ਟਰਾਲੀ ਦਾ ਬੈੱਡ ਵੀ ਲਾਹੁਣਾ ਯਾਰ, ਉਹ ਵੀ ਲਾਹੁਣੇ ਆ। ਭਰਾਵੋ ਮਹਾਰਾਜ ਦੀ ਕਿਰਪਾ ਦੇ ਨਾਲ ਬੀ ਦਾ ਕੰਮ ਆਪਣੇ ਓਕੇ। ਉਹ ਪਿਆ ਆਪਣਾ ਡਾਇਆ, ਕੱਲ੍ਹ ਨੂੰ ਲੱਗਾਂਗੇ ਬੀਜਣ। ਕੱਲ੍ਹ ਨੂੰ ਆਪਣਾ ਸੁਪਰ ਸੀਡਰ ਕਰਾਇਆ ਹੋਇਆ ਬੁੱਕ ਨਾ 8 ਤਰੀਕ, ਹਾਂ ਕੱਲ੍ਹ ਦਾ, ਹਾਂ ਕੱਲ੍ਹ ਨੂੰ ਕਰਾਇਆ, 8 ਤਰੀਕ ਨਹੀਂ, ਭੁਲੇਖੇ ਨਾਲ ਗਿਆ ਗਿਆ। ਕੱਲ੍ਹ ਦਾ ਦਿਨ ਕਰਾਇਆ, ਤਰੀਕ ਦਾ ਮੈਨੂੰ ਪਤਾ ਨਹੀਂ ਅੱਜ ਕਿੰਨੀ ਆ, ਉਹ ਮੈਂ ਤੁਹਾਨੂੰ ਦੇਖ ਕੇ ਦੱਸ ਦੇਣਾ। ਬਾਕੀ ਆਹ ਹੈਗਾ ਆਪਣਾ 303 ਚਾਰ ਥੈਲੇ, ਆਹ ਹੈਗਾ ਆਪਣਾ 187। ਚਲੋ ਮਿੱਤਰੋ ਹੁਣ ਨਹਾ ਨੂਹ ਲਈਏ, ਡੰਗਰਾਂ ਨੂੰ ਪਾਣੀ ਪਿਲਾਉਣੇ ਆ ਯਾਰ। ਆ ਗਏ ਮਿੱਤਰੋ ਫੇਰ ਮੰਡੀ 'ਚ। ਉਸ ਨੂੰ ਜਿਹੜਾ ਤੜਕੇ ਝਾਰ ਦਿਖਾਇਆ ਸੀ ਨਾ ਕਲਿੱਪ 'ਚ, ਉਹ ਵੇਚਣਾ। ਚਲੋ ਦਿਖਾਉਣਾ ਤੁਹਾਨੂੰ। ਮਿੱਤਰੋ ਮੰਡੀ 'ਚ ਗਏ ਤਾਂ ਹੈਗੇ ਸੀ, ਉਹ ਬਾਜੀ ਕਹਾ ਚਾਚੀ ਹੈ ਨਹੀਂ ਸੀ ਉੱਥੇ, ਤਾਂ ਕਰਕੇ ਹੁਣ ਮੁੜ ਆਏ, ਚੱਲਦੇ ਆ ਘਰ ਨੂੰ, ਖੋਲਦੇ ਆ ਜਾ ਕੇ ਬੂਫਰ। ਠੀਕ ਹੈ, ਚਲੋ। ਲੱਗ ਗਏ ਮਿੱਤਰੋ ਇਹਨਾਂ ਦੇ ਬੂਫਰ ਖੋਲਣ, ਇਹਦੇ ਡੈਕ ਦੇ ਲੈ ਕੇ ਚੱਲਦੇ ਆ ਸੰਤੇ ਕੋਲੇ। ਆ ਤੇ ਦੋ ਤਿੰਨ ਨਟ ਤਾਂ ਮੈਂ ਖੋਲ੍ਹਤੇ, ਚਲੋ ਖੋਲ ਲੈ ਇੱਕ, ਦਿਖਾਉਣਾ ਤੁਹਾਨੂੰ। ਤੇ ਭਰਾਵੋ ਬੂਫਰ ਪਤਾ ਨਹੀਂ ਯਾਰ ਕਿਹਦੀ ਨਜ਼ਰ ਲੱਗ ਗਈ, ਸੌਂ ਲੱਗਿਆ। ਆਹ ਦੇਖੋ, ਇੱਕ ਤਾਂ ਮੈਂ ਗੱਡੀ 'ਚ ਰੱਖ ਲਿਆ, ਕਾਹ ਲਈ ਫਿਰਦਾ। ਮਗਰ ਕੋਇਲ ਦੇਖੋ ਇਹਦੇ ਕਿੱਡੀ ਆ, ਚੱਕਣ ਨੂੰ ਵੀ ਦੱਸਦਾ ਹੱਥ ਨੂੰ। ਚਲੋ ਰੱਖਦਾ ਗੱਡੀ, ਚੱਲਦੇ ਆ। ਆ ਮਿੱਤਰੋ ਵੀ ਚੱਲ ਪਏ ਆਪਾਂ ਨਾ ਜਾਖਲ ਨੂੰ, ਬੂਫਰ ਬਦਲਾਉਣ ਤੁਹਾਨੂੰ ਦੱਸਿਆ ਸੀ। ਪਹੁੰਚ ਗਏ ਆਪਾਂ ਇੱਧਰ, ਹਾਂ ਭੂਤਨ ਪਹੁੰਚਣ ਵਾਲੇ ਆਪਾਂ। ਆ ਵੀ ਇੱਧਰੋਂ ਧੂਰੀ ਸੰਗਰੂਰ ਹੋ ਕੇ ਚੱਲਾਂਗੇ। ਮਾੜਾ ਜਿਹਾ ਮੈਨੂੰ ਇੱਧਰ ਕੰਮ ਸੀਗਾ ਨਾ, ਤਾਂ ਕਰਕੇ ਮੈਂ ਕਿਹਾ ਚੱਲ ਇੱਧਰ 'ਚ ਹੀ ਚੱਲਦੇ ਆ। ਚਲੋ ਬਾਕੀ ਆਪਾਂ ਮਿਲਦੇ ਆ ਤੁਹਾਨੂੰ ਗਾਹਾਂ ਜਾ ਕੇ।
ਬਾਕੀ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਆਪਣੇ ਘਰ ਤੋਂ ਹੈਗਾ ਮਿੱਤਰੋ 100 ਕਿਲੋਮੀਟਰ ਦੇ ਗੇੜ 'ਚ। ਹਾਂ, 110 ਕਿਲੋਮੀਟਰ ਵਾਟ ਪੈ ਜਾਂਦੀ ਆਪਣੇ ਘਰ ਤੋਂ। ਹਾਂ, ਬਾਕੀ ਦੇਖਦੇ ਆ ਕਿੱਥੇ ਤੱਕ ਕੀ ਹੁੰਦਾ, ਰਾਹ 'ਚ ਤੁਹਾਨੂੰ ਦੱਸਦੇ ਰਹਾਂਗੇ ਕਿਤੇ ਕਿਤੇ ਪਹੁੰਚ ਗਏ। ਚਲੋ ਠੀਕ ਹੈ। ਬੂਫਰ ਆਪਣੇ ਆਪ ਪਏ ਨੇ ਦੋਵੇਂ ਮਗਰ। ਇਹਨਾਂ ਮਿੱਤਰੋ ਨਵੀਂ ਪੰਗਾ ਪਾ ਲਿਆ। ਚਲੋ ਕਰਦੇ ਆ ਅੱਗੇ ਜਾ ਕੇ ਗੱਲ। ਮਿੱਤਰੋ ਜਾਈ ਜਾਂਦੇ ਆ ਸੰਤ ਕੋਲੇ, ਤੁਹਾਨੂੰ ਦੱਸਿਆ ਸੀ ਬੂਫਰ ਉਹ ਕਰਾਉਣਾ। ਆਪਾਂ ਪਹੁੰਚ ਗਏ ਪਾਤੜਾਂ, ਪਾਤੜਾਂ ਤੋਂ ਹਾਂ ਦਿੜਬੇ ਨੂੰ ਜਾ ਰਹੇ ਆ ਰੋਡ ਤੇ। ਇੱਥੋਂ ਸਾਨੂੰ ਰਹਿ ਗਿਆ 50 ਕੁ 40 ਕੁ ਕਿਲੋਮੀਟਰ ਵਾਂਗੂ। ਤੁਰੇ ਅਸੀਂ ਮਿੱਤਰੋ ਲੇਟ ਹੀ ਸੀ 3 ਕੁ ਵਜੇ। ਫੇਰ ਰਾਹ 'ਚ ਮੇਰੇ ਵਾਲੀ ਗੱਡੀ ਦੇ ਕਾਗਜ਼ ਨਹੀਂ ਸੀ, ਮੈਂ ਸਿੱਧੀ ਗੱਲ ਦੱਸਾਂ। ਮੈਂ ਨਾ ਮਾਮੇ ਨੂੰ ਕਿਹਾ, ਮੈਂ ਕਿਹਾ ਮਾਮਾ ਆਹ ਗੱਡੀ ਦੇ, ਮੈਂ ਕਿਹਾ ਨਾਲੇ ਸਵਿਫਟ ਥੋੜੀ ਜਿਹੀ ਬਾਟ ਵੱਧ ਖਿੱਚ ਲੂਗੀ, ਤਾਂ ਕਰਕੇ ਆ ਦੇਖੋ ਫੇਰ ਆਪਾਂ ਨੇ ਕੋਲੇ ਆ ਗਈ ਸਵਿਫਟ। ਇਹ ਮਿੱਤਰੋ ਹੈਗੀ ਸਵਿਫਟ ਟੌਪ ਮਾਡਲ। ਇਹ ਆਪਾਂ ਨੂੰ ਆਪਣਾ ਮਾਮਾ ਦਿੰਦਾ ਨਹੀਂ ਜਵਾਬ, ਆਪਾਂ ਜਿਹੜਾ ਕੋਈ ਮਰਜ਼ੀ ਲੈ ਆਈਏ ਮੰਗ ਕੇ ਝੋਟੇ ਤੋਂ, ਇੰਨੀ ਆਪਣੀ ਸੁਣਦਾ। ਹੁਣ ਇਹਦੇ ਲਈ ਵਿੱਚ ਲਈ ਜਾਂਦੇ ਆ। ਦੇਖੋ ਬੂਫਰ ਮਗਰ ਰੱਖ ਲਏ। ਆ ਮੇਰੇ ਨਾਲ ਸਾਡਾ ਭਲਵਾਨ, ਇਹ ਮੇਰੇ ਨਾਲ ਹੀ ਆ ਗਿਆ ਅੱਜ। ਇਹ ਵਿਹਲੀ ਦੀ, ਇਹ ਕਹਿੰਦਾ ਚੱਲ ਨਾਲ ਹੀ ਚੱਲਦਾ। ਮੈਂ ਕਿਹਾ ਚੱਲ ਆ ਜਾ, ਮੈਂ ਵੀ ਇਕੱਲਾ। ਮੈਂ ਕਿਹਾ ਚੱਲ ਦੋਏ ਜਾਣੇ ਵਗ ਜਾਂਗੇ ਆਰਾਮ ਨਾਲ, ਹਨਾ। ਚਲੋ ਜਾਈ ਜਾਂਦੇ ਆ ਬਾਬਾ ਜੀ ਦੀ ਕਿਰਪਾ ਦੇ ਨਾਲ। ਦੇਖਦੇ ਆ ਵਾਹਿਗੁਰੂ ਸੁੱਖ ਸ਼ਾਂਤੀ ਨਾਲ ਆਪਦਾ ਘਰੇ ਜਾਈਏ ਨਾਲੇ, ਹਨਾ। ਦੇਖਦਾ ਕਿੱਥੇ ਤੱਕ ਆਪਣੇ ਹਲੇ ਬਾਟ ਮੁੱਕਦੀ ਆ। ਹਲੇ 47 ਕਿਲੋਮੀਟਰ ਆ, ਲੱਗ ਜੂ ਆਪਣਾ ਘੰਟਾ ਮਿੱਤਰੋ ਹਲੇ ਮੇਰੇ ਹਿਸਾਬ ਨਾਲ। ਬਾਕੀ ਚਲੋ ਦੇਖਦੇ ਆ, ਤੁਹਾਨੂੰ ਜਿਵੇਂ ਵੀ ਹੋਊਗਾ ਹਾਂ ਦੱਸਦੇ ਆ। ਰੁਕੇ ਅਸੀਂ ਕਿਤੇ ਵੀ ਨਹੀਂ ਜੱਦੇ ਤੁਰੇ ਆ। ਪਹਿਲਾਂ ਅਸੀਂ ਥੋੜਾ ਜਿਹਾ ਜ਼ਿਆਦਾ ਉਧਰੋਂ ਭੂਦਨ ਤੋਂ ਇੱਧਰ ਨੂੰ ਆਏ, ਥੋੜਾ ਜਿਹਾ ਉਲਟ ਰਾਹ ਪੈ ਗਏ ਸੀ, ਭੁਲੇਖਾ ਪਾਤਾ ਸੀ ਮੈਪ ਨੇ। ਫਿਰ ਚੱਲ ਹੁਣ ਆ ਗਏ। ਚਲੋ ਹਾਂ, ਘੰਟੇ ਕੁ ਤੱਕ ਪਹੁੰਚ ਜਾਂਗੇ ਮਿੱਤਰੋ। ਚਲਾਈ ਚੁਲੀ ਗੱਡੀ ਦੀ ਬੜੀ ਸੈੱਟ ਆ ਬਾਕੀ ਠੀਕ ਹੈ। ਮਿੱਤਰੋ ਕਰੋ ਚੈੱਕ, ਜਾਈ ਜਾਂਦੇ ਸੀ ਨਾ ਰਾਹ 'ਚ, ਰਾਹ 'ਚ ਆਪਾਂ ਨੂੰ ਬਾਬਾ ਜੀ ਨੇ ਦਰਸ਼ਨ ਦਿੱਤੇ ਨੇ ਨਾ, ਬਹੁਤ ਵਧੀਆ ਲੱਗਿਆ। ਬਾਕੀ ਚਲੋ ਮਿਲਦੇ ਆਂ ਪਹੁੰਚ ਕੇ। ਬਹੁਤ ਵੱਡਾ ਨਗਰ ਕੀਰਤਨ ਆ ਆਪਣੇ ਰੋਡ ਕ੍ਰਾਸ ਕਰ ਰਿਹਾ ਮਿੱਤਰੋ। ਮਿੱਤਰੋ ਹੋ ਗਿਆ ਉਹੀ ਕੰਮ ਜਿਹਦਾ ਡਰ ਸੀ। ਕਰੋ ਚੈੱਕ, ਜਾਮ ਹੀ ਜਾਮ ਲੱਗ ਗਿਆ। ਮੈਂ ਦਿਖਾਉਣਾ ਹੁਣ ਗੱਡੀ ਤੋਰ ਲਈਏ। ਮਿੱਤਰੋ ਆ ਗਏ ਸੰਤ ਬਾਈ ਦੀ ਦੁਕਾਨ ਤੇ ਆਪਾਂ। ਮੀਂਹ ਪਈ ਜਾਂਦਾ ਯਾਰ, ਤਾਂ ਨਹੀਂ ਮੈਂ ਬਾਹਰ ਨਿਕਲਦਾ। ਚਲੋ ਜਾਂਦੇ ਆ, ਜਾ ਕੇ ਮਿਲਦੇ ਆ ਬਾਈ ਨੂੰ। ਬਾਬੇ ਪਹੁੰਚ ਗਏ ਸੰਤ ਬਾਈ ਦੀ ਦੁਕਾਨ ਤੇ। ਕੀ ਹਾਲ ਹੈ? ਵਧੀਆ ਸੈੱਟ ਆ? ਨਹੀਂ, ਮੈਂ ਕਿਹਾ ਕੀ ਪਤਾ ਤੁਹਾਡੇ ਕੱਪੜੇ ਲੈ ਆਉਣ ਮੋੜ ਕੇ, ਵੀ ਕੱਪੜੇ ਦੇ ਕੇ ਆਉਣੇ ਨੇ ਕਿ ਨਹੀਂ। ਕਿੱਥੇ ਆ ਬਾਈ ਯਾਰ? ਚੱਕ ਹੈ।
ਬਾਜ਼ਾਰ ਜਾ ਰਿਹਾ ਬਾਈ।
ਅੱਛਾ।
ਹਾਂ।
ਜ਼ਿੰਦਗੀ ਨੂੰ ਵੇ ਤੂੰ ਲੱਗਿਆ ਏ ਕੋਈ ਬਣ ਕੇ ਦੁਆ।
ਅਸੀਂ ਪਹਿਲਾਂ ਸੀ ਬੇਰੰਗ ਸਾਨੂੰ।
ਕਰੋ ਮਿੱਤਰੋ ਚੈੱਕ, ਦੇਖੋ ਕਿੱਡੇ ਕਿੱਡੇ ਪਏ ਨੇ। ਆਪਣੇ ਤਾਂ ਫੇਰ ਹਲੇ 12 ਇੰਚੀ ਨੇ, ਉਹੀ ਨਹੀਂ ਕੰਨ ਪਾਈ ਸੁਣਨ ਦਿੰਦੇ ਸੀ। ਬਾਕੀ ਦੇਖਦੇ ਆ, ਲੈਨੇ ਆ ਨਵੇਂ। ਉਹਨਾਂ ਦੀ ਤਾਰ ਟੁੱਟ ਗਈ ਸੀ ਮਿੱਤਰੋ, ਊਂ ਕੋਈ ਨੁਕਸ ਨਹੀਂ ਹੋਇਆ ਵੀ ਐ ਵਹਿਮ ਵਾਲਾ ਕੰਮ ਨਹੀਂ ਸੀ। ਐ ਜਾਣੀ ਕਿ ਜਿਹੜੀ ਆਹ ਅੰਦਰਲੀ ਤਾਰ ਆ ਇਹਦੇ ਨਾਲ, ਉਹ ਟੁੱਟ ਗਈਆਂ ਦੋਹਾਂ ਦੀਆਂ। ਇੱਕ ਤੇ ਲੋਡ ਵੱਧ ਪੈ ਗਿਆ, ਦੂਏ ਨੇ ਤਾਂ ਚੱਕ ਲਈ। ਊਂ ਜਿਹੜੇ ਭਰਾ ਆਪਾਂ ਨੂੰ ਦੇਖਦੇ ਨੇ, ਐ ਨਹੀਂ ਕੋਈ ਚੱਕਰ ਹੈਗਾ, ਉਹੀ ਉਹ ਹੋ ਗਿਆ ਸੀ। ਚਲੋ ਮੀਂਹ ਪੈਣ ਲੱਗ ਗਿਆ ਇੱਕ, ਚੱਲਦੇ ਆਂ ਦੇਖਦੇ ਆਂ ਜਿਹੜੇ ਲੈਨੇ ਹੁਣ ਆਪਾਂ ਬੂਫਰ। ਬਾਕੀ ਕਰੋ ਸਟਾਕ ਕਿੰਨਾ ਪਿਆ। ਦੇਖਿਆ ਕਦੇ ਕਿਸੇ ਦੁਕਾਨ 'ਚ ਐ ਇੰਨਾ? ਤਾਂ ਹੀ ਤਾਂ ਇੱਥੇ 150 ਕਿਲੋਮੀਟਰ ਦੂਰ ਫਿਰਦਾ ਮੇਰੇ ਵਰਗਾ। ਨਾਲੇ ਮਿੱਤਰੋ ਰਾਤ ਦੇ 6 ਵਜੇ ਆਉਣ ਵਾਲੇ, 6 ਵਜੇ ਦਾ ਟਾਈਮ ਆ ਘੱਟੋ ਘੱਟ। ਸਾਨੂੰ ਟਾਈਮ ਹੀ ਆਹ ਟਾਈਮ ਲੱਗਿਆ, ਕੱਲ੍ਹ ਨੂੰ ਕਣਕ ਬੀਜਣ ਲੱਗਣਾ ਸੁਬਾਹ, ਅਸੀਂ ਕਿਹਾ ਤੜਕੇ ਨਜ਼ਾਰਾ ਨਹੀਂ ਆਉਣਾ ਡਿੱਕ ਬਿਨਾਂ ਫਿਰ। ਵੱਜਦੇ ਤਾਂ ਦੋ ਬੂਫਰ ਵੀ ਤੀ, ਪਰ ਜਿਹਨੇ ਚਾਰ ਸੁਣ ਲਏ ਫਿਰ ਉਹ ਦੋ ਤੇ ਨਹੀਂ ਨਜ਼ਾਰੇ ਲੈ ਸਕਦਾ, ਜਾਂ ਨਹੀਂ? ਆਹ ਦੇਖੋ ਮਿੱਤਰੋ, ਆਹ ਤਾਰ ਸੀ ਜਿਹਨੇ ਸਾਰਾ ਕੰਮ ਖੜਾਇਆ। ਬਾਕੀ ਆ ਲਾ ਲਿਆ ਮੂਹਰੋਂ, ਦੇਖ ਲਓ, ਇਹਦਾ ਗਦੈਲਾ ਜਿਹਾ। ਕਰਾਉਣੇ ਆ ਲੋਟ ਬਾਕੀ ਤੇ ਦੱਸਦੇ ਆ ਵੀ ਵੱਜਦਾ, ਦਿਖਾਉਣੇ ਆ ਤੁਹਾਨੂੰ ਕਿ ਵੱਜ ਕੱਢਦਾ ਬੇਸ ਉਵੇਂ। ਆਹ ਕਰਤਾ ਮਿੱਤਰੋ ਓਕੇ, ਬਸ ਇਹਦੇ ਉਹ ਚ ਪਕਾਉਣਾ ਰਹਿ ਗਿਆ, ਉਹਦਾ ਬਾਈ ਲੱਗ ਗਿਆ ਪੱਟਣ, ਦੇਖੋ। ਹੁਣ ਇਹਦਾ ਵੀ ਲਾਉਣੇ ਆ, ਇਹਨੂੰ ਵੀ ਕਰਦੇ ਆ ਲੋਟ। ਮਿੱਤਰ ਹੋ ਗਿਆ ਆਪਣੇ ਵਾਲੇ ਬੂਫਰ ਲੋਟ, ਕਰਤੇ ਜਮਾ ਓਕੇ। ਆਹ ਸੁੱਕ ਜੂਗਾ ਨਾ, ਉਹ ਦੇਖੋ ਤੜਕੇ ਨੂੰ ਕੋਈ ਨਾ ਕਰ ਦਾਂਗੇ, ਤੜਕੇ ਜਾ ਕੇ ਕਰਦਾ ਫਿੱਟ।
ਹਾਂ, ਕਰ ਦੇ।
ਯਸ, ਉਹ ਤਾਂ ਨਹੀਂ ਹੋਣਾ, ਕੋਈ ਚੱਕਰ ਤਾਂ ਨਹੀਂ ਹੋਣਾ। ਇੱਧਰੋਂ ਸਮਰਾ ਲਏ, ਹੁਣ ਚੱਲਦੇ ਆਂ। ਠੀਕ ਆ ਬਾਬੇ, ਹੁਣ ਆਉਣ ਦੀ ਲੋੜ ਹੀ ਨਾ ਪਵੇ ਕਦੇ, ਸੁੱਖ ਭਾਲਿਓ। ਠੀਕ ਆ, ਚੰਗਾ।
ਠੀਕ।
ਚੰਗਾ ਵੀਰੇ। ਠੀਕ ਆ, ਚੱਲਦੇ ਆ ਮਿੱਤਰੋ, ਹੁਣ ਪਿੰਡ ਨੂੰ ਲੱਗ ਜਾਣਗੇ 2 ਘੰਟੇ। ਹਾਂ, ਇੱਕ ਪੈਗ ਪੁੱਗ ਲਾ ਲੈਣਾ, ਹੋਰ ਟਾਈਮ ਹੋ ਜਾਊਗਾ ਸਾਡਾ, ਪਤਾ ਨਹੀਂ ਨਾ ਕੁਛ। ਠੀਕ ਆ, ਚੱਲਦੇ ਆ ਮਿੱਤਰੋ, ਕਰਦੇ ਆ ਆਪਣੀ ਗੱਡੀ ਸਟਾਰਟ। ਦੇਖੋ, ਆਹ ਲੈ ਕੇ ਆਂਦੀ ਤੀ ਆਪਾਂ, ਕਰੋ ਇਹਦੀ ਵੀ ਲੁੱਕ ਚੈੱਕ। ਹਾਂ ਵੀ ਮਿੱਤਰੋ, ਆਪਾਂ ਨਾ ਬੂਫਰ ਤਾਂ ਆਪਾਂ ਸਮਰਾ ਲਿਆ ਇਹਦੀ, ਆਪਾਂ ਜਾਈ ਜਾਂਦੇ ਆ ਵਾਪਸ। ਉਹ ਤੁਹਾਨੂੰ ਆਪਾਂ ਪਹਿਲਾਂ ਦਿਖਾਤਾ ਸੀ ਨਾ ਸਾਰਾ ਬਲੌਗ ਦੇ ਵਿੱਚ। ਮਿੱਤਰੋ, ਇੱਕ ਅੱਜ ਵਾਲਾ ਬਲੌਗ ਨਾ ਥੋੜਾ ਜਿਹਾ ਛੋਟਾ ਹੋਊਗਾ, ਮੈਨੂੰ ਲੱਗਦਾ ਹੋਊਗਾ ਹੀ 8-9 ਮਿੰਟਾਂ ਦਾ। ਬਾਕੀ ਕੋਈ ਵੀ ਗੱਲ ਦੇਖਾਂਗੇ ਨਾ, ਜਾਂ ਪਾਉਣ ਲੱਗੂਗਾ ਮੈਂ ਜਦ ਦੇਖ ਲੂੰਗਾ। ਬਾਕੀ ਹੁਣ ਆਪਾਂ ਜਾਂਦੇ ਆ ਮੁੜੇ, ਆਪਾਂ ਪਹੁੰਚਣ ਵਾਲੇ ਆ ਪਾਤੜਾਂ ਦੇ ਲਵੇ, ਹਾਂ, ਪਾਤੜਾਂ ਸੰਗਰੂਰ ਦੇ ਲਵੇ ਪਹੁੰਚਣ ਵਾਲੇ ਆ।
ਹਨੇਰਾ ਹੋ ਗਿਆ, ਚਲੋ ਕੋਈ ਨਾ। ਬਾਕੀ ਆਪਣੇ ਬੂਫਰ ਸਮਰਾਏ ਗਏ, ਐ ਕਰਤੇ ਉਹਨੇ ਟਿਚਾ ਟੈਂ ਪੂਰੇ ਟਿਚਣਾ ਪਏ ਨੇ ਮਗਰ, ਦੇਖ ਲਓ ਤੁਸੀਂ। ਬਾਕੀ ਇੱਕ ਯਾਰ ਕਣੀਆਂ ਪੈਣ ਲੱਗ ਗਈਆਂ, ਮੀਂਹ ਪੈਂਦਾ, ਕਣਕਾਂ ਵੀ, ਮੈਂ ਤਾਂ ਕੱਲ੍ਹ ਨੂੰ ਕਣਕ ਬੀਜਣੀ ਸੀ ਯਾਰ ਹਲੇ, ਹੁਣ ਮੀਂਹ ਪਈ ਜਾਂਦਾ ਦੇਖ ਲਾ। ਬਾਕੀ ਹਲੇ ਇਹ ਵੀ ਦੇਖਦਾ ਵੀ ਕੀ ਪਤਾ ਇੱਥੇ ਹੀ ਪੈਂਦਾ ਹੋਵੇ, ਆਪਣੇ ਪਿੰਡ ਨਾ ਪੈਂਦਾ ਹੋਵੇ ਹਨਾ। ਬਾਕੀ ਜਾਈ ਜਾਂਦੇ ਆ, ਗੱਡੀ ਆਪਾਂ 80-80 ਤੇ ਰੱਖਦੇ ਆ ਮਿੱਤਰੋ, ਕਣੀਆਂ ਪੈਂਦੀਆਂ ਤੈਨੂੰ ਪਤਾ ਹੀ ਆ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਨਾ, ਕੀ ਫਾਇਦਾ। ਬਾਕੀ ਚੱਲਦੇ ਆ ਘਰੇ ਅਸੀਂ, ਰਾਹ 'ਚ ਊਂ ਤਾਂ ਖਾ ਪੀ ਲਿਆ ਸੀ ਕੁਛ, ਬਾਕੀ ਚਲੋ ਅੱਗੇ ਦੇਖਦੇ ਆ ਕੀ ਬਣਦਾ। ਰੋਡ ਚੱਲ ਮਿੱਤਰੋ ਊਂ ਆ ਵਧੀਆ ਨੇ ਇੱਧਰ, ਥੋੜ੍ਹਾ ਜਿਹਾ 30 ਕੁ ਕਿਲੋਮੀਟਰ ਹੀ ਔਖਾ ਹੋਇਆ ਜਦ ਆਪਾਂ ਇਹ ਮੇਨ ਰੋਡ ਤੋਂ ਉੱਤਰ ਕੇ ਜਾਖਲ ਨੂੰ ਜਾਂਦੇ ਆ। ਉਹ ਜਾਣੀ ਕਿ ਜਿਹੜਾ ਆਪਣੇ ਪਿਛਲਾ ਰੋਡ ਆਪਣੇ ਪਿੰਡ ਤੋਂ ਲੈ ਕੇ ਸੰਗਰੂਰ ਤੱਕ, ਇਹ ਤਾਂ ਥੋੜ੍ਹਾ ਜਿਹਾ ਸਿੱਧਾ ਜਿਹਾ ਹੀ ਆ। ਚਲੋ ਉਹਨੇ ਬਾਈ ਨੇ ਆਪਣੇ ਬੂਫਰ ਵਧੀਆ ਲੋਡ ਕਰਤੇ ਹਾਂ। ਚਲੋ ਠੀਕ ਆ ਮਿੱਤਰੋ, ਚੱਲਦੇ ਆਪਾਂ ਅੱਗੇ ਚੱਲ ਕੇ ਮਿਲਦੇ ਆ, ਦਿਖਾਉਣੇ ਆ ਤੁਹਾਨੂੰ ਵੀ ਕਦ ਕੁ ਪਹੁੰਚਦੇ ਆ ਪਿੰਡ। ਹੁਣ 8 ਕੁ ਵਜੇ ਦਾ ਟਾਈਮ ਹੋਣ ਵਾਲਾ, ਪਹੁੰਚ ਜਾਂਗੇ 9:30, 9 ਵਜੇ ਤੱਕ ਨਾ। ਬਾਕੀ ਤੁਹਾਨੂੰ ਦੱਸਦੇ ਆ ਕਿੰਨੇ ਕੁ ਵਜੇ ਤੱਕ ਜਾਂਦੇ ਆ। ਚਲੋ ਠੀਕ ਆ ਮਿੱਤਰੋ, ਆਪਾਂ ਆ ਗਏ ਸੰਗਰੂਰ ਲੰਘੇ ਮਿੱਤਰੋ, ਆਪਾਂ ਪਹੁੰਚਣ ਵਾਲੇ ਆ ਧੂਰੀ। ਵਾਹਵਾ ਵਾਟ ਖਿੱਚਿਆ, ਤੁਰੇ ਦਾ ਥੋੜ੍ਹਾ ਜਿਹਾ ਲੇਟ ਹੀ ਸੀ, ਚੱਲ ਆਉਣ ਲੱਗੇ ਥੋੜ੍ਹੀ ਜਿਹੀ ਗੱਡੀ ਤੇਜ਼ ਲੈ, ਇੱਕ ਤਾਂ ਥੋੜ੍ਹੀ ਜਿਹੀ ਟ੍ਰੈਫਿਕ ਘੱਟ ਹੁੰਦੀ ਆ ਨਾ, ਤਾਂ ਕਰਕੇ। ਚਲੋ ਬਾਕੀ ਮਹਾਰਾਜ ਦੀ ਕਿਰਪਾ ਨਾਲ ਟਾਈਮ ਨਾਲ ਹਨਾ ਘਰੇ ਪਹੁੰਚ ਜਾਂਗੇ। ਆਪਣੇ ਬੂਫਰ ਹੋ ਗਏ ਲੀਟ ਲਹਾ ਠੀਕ ਹੋ ਗਏ। ਬਾਕੀ ਧੂਰੀ ਦੇ ਵਿੱਚ ਐਂਟਰ ਕਰਨ ਵਾਲੇ ਆ, ਤੁਹਾਨੂੰ ਧੂਰੀ ਤੋਂ ਅੱਗੇ ਚੱਲ ਕੇ ਮਿਲਦਾ। ਬਾਕੀ ਕਰੋ ਚੈੱਕ, ਚੱਲਦੇ ਆ। ਹਾਂ ਮਿੱਤਰੋ, ਆ ਗਏ ਆਪਾਂ ਡਿੱਕ ਡੁੱਕ ਸਮਰਾ ਕੇ ਘਰੇ ਹਨਾ, ਕਰ ਲਈ ਸੀ ਘਰੇ ਐਂਟਰੀ। ਉਹ ਸਾਹਮਣੇ ਖੜੀ ਆ ਗੱਡੀ ਆਪਣੀ, ਖੜਾਤੀ ਸੀਗੀ। ਮੈਂ ਕਿਹਾ ਚੱਲ ਇਹ ਵਲੌਗ ਨੂੰ ਨਾ ਇੱਥੇ ਐਂਡ ਕਰ ਲਈਏ। ਠੀਕ ਆ ਮਿੱਤਰੋ, ਇਹ ਵਲੌਗ ਨੂੰ ਆਪਾਂ ਕਰਦੇ ਆ ਇੱਥੇ ਐਂਡ। ਹੁਣ ਆਪਾਂ ਆਪਣੇ ਬੂਫਰ ਸਮਰਾ ਲਿਆਂਦੇ, ਆਪਾਂ ਸਵੇਰੇ ਕਸਾਂਗੇ, ਨਾਲੇ ਬੀਜਾਂਗੇ ਕੱਲ੍ਹ ਨੂੰ ਕਣਕ। ਠੀਕ ਆ, ਚੱਲ ਮਹਾਰਾਜ ਦੀ ਕਿਰਪਾ ਨਾਲ ਆਪਣੇ ਇਹੀ ਵਧੀਆ ਚੱਲਦੇ ਹੋ ਗਏ। ਠੀਕ ਆ, ਇਹ ਮਿੱਤਰੋ ਮੈਂ ਨਵੇਂ ਤਾਂ ਨਹੀਂ ਲਏ, ਨਵੇਂ ਅਸੀਂ ਚਲਾ ਕੇ ਤਾਂ ਦੇਖੇ ਸੀ, ਉਹ ਖੁੱਲ੍ਹਦੇ ਘੱਟ ਤੀ, ਉਹਨਾਂ ਦੀ ਬੇਸ ਘੱਟ ਤੀ, ਇਹਨਾਂ ਦੀ ਬੇਸ ਵੱਧ ਤੀ, ਤਾਂ ਕਰਕੇ ਫਿਰ ਮੈਂ ਇਹੀ ਲੈ ਕੇ ਆਇਆ ਵਾਪਸ ਮੋੜ ਕੇ। ਇਹ ਇੱਕ ਆਪਣੇ ਚਲਾ ਕੇ ਦੇਖੇ ਹੋਏ ਆ। ਚਲੋ ਠੀਕ ਆ ਮਿੱਤਰੋ, ਗੁੱਡ ਨਾਈਟ ਸਾਰੇ ਭੈਣ ਭਰਾਵਾਂ ਨੂੰ ਹਨਾ। ਆਪਣੀ ਜੋ ਵੀਡੀਓ ਨੂੰ ਸਾਰੇ ਜਾਣੇ ਲਾਈਕ ਕਰੋ, ਨਾਲੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਨਾਲੇ ਕਰ ਦਿਓ ਇੱਕ ਵਧੀਆ ਜਿਹਾ ਕਮੈਂਟ। ਠੀਕ ਆ, ਧੰਨਵਾਦ ਸਾਰੇ ਭਰਾਵਾਂ ਦਾ ਉਰੇ ਤੱਕ ਵਲੌਗ ਦੇਖਣ ਲਈ। ਠੀਕ ਆ ਮਿੱਤਰੋ, ਓਕੇ, ਧੰਨਵਾਦ।